ਉੱਥੇ ਇੱਕ ਬੰਦਾ ਆਇਆ, ਉਹਦਾ ਕੋਈ ਉਹ ਬਕਸੇ ਜਦੋਂ ਅਸੀਂ ਬਕਸਾ ਖੋਲ੍ਹਿਆ, ਕੋਈ ਮੀਟਰ ਨਹੀਂ ਸੀ ਉਹਦਾ, ਕੁਛ ਨਹੀਂ ਸੀਗਾ। ਉਹਨੇ ਆਉਣ ਸਾਰ ਬਹੁਤ ਮੰਦਾ ਬੋਲਿਆ ਉਹ ਸਾਨੂੰ, ਸਾਡੇ ਮੁਲਾਜ਼ਮਾਂ ਨੂੰ, ਦੂਜਿਆਂ ਨੂੰ।
ਸਾਡੇ ਐਕਸਨ ਸਾਹਿਬ ਤੇ ਐਸਡੀਓ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਡਿਫੈਕਟਡ ਮੀਟਰ ਨੇ ਜਾਂ ਬਰੰਟ ਮੀਟਰ ਨੇ, ਉਹਨਾਂ ਨੂੰ ਚੇਂਜ ਕਰਨ ਵਾਸਤੇ ਜਿਹੜੇ ਸਾਡੇ ਮਤਲਬ ਮੁਲਾਜ਼ਮ ਸੀ ਉਹ ਮੀਟਰ ਲਾਉਣ ਗਏ ਤੇ ਉਹਨਾਂ ਨਾਲ ਗਾਲੀ ਗਲੋਚ ਕੀਤੀ। ਕੋਈ ਮਾੜਾ ਅਨਸਰ ਇਸ ਤਰ੍ਹਾਂ ਸ਼ਰਾਬ ਪੀ ਕੇ ਜਾਂ ਕੋਈ ਨਸ਼ਾ ਪੱਤਾ ਕਰਕੇ ਸਾਡੇ ਕਿਸੇ ਮੁਲਾਜ਼ਮ ਦੇ ਸੱਟੋ ਜਿਹੜਾ ਮਾਰ ਸਕਦਾ ਤੇ ਸਾਨੂੰ ਬਿਲਕੁਲ ਉਹਦਾ ਡਰ ਹੈ ਇਹ ਚੀਜ਼ ਦਾ।
ਤੇ ਅਸੀਂ ਜੋ ਮੀਟਰ ਮੱਚੇ ਹੋਏ ਨੇ, ਅਸੀਂ ਉਹੀ ਬਦਲਣ ਗਏ ਸੀ। ਉਹਨੇ ਬੰਦੇ ਨੇ ਕੱਲ੍ਹ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ, ਸਾਡੇ ਮੁਲਾਜ਼ਮਾਂ ਨਾਲ, ਸਾਰਿਆਂ ਨਾਲ।
ਕਾਫੀ ਉਹਨੇ ਮਿਸਬਿਹੇਵ ਕੀਤਾ, ਉਹਦੇ ਸੰਬੰਧੀ ਸਾਡੇ ਕੋਲ ਇੱਕ ਕੰਪਲੇਂਟ ਦੇ ਕੇ ਗਏ ਨੇ।
ਖਰਾਬ ਪਏ ਮੀਟਰਾਂ ਦੀ ਜਗ੍ਹਾ ਨਵੇਂ ਪ੍ਰੀਪੇਡ ਮੀਟਰ ਲਗਾਉਣ ਆਏ ਬਿਜਲੀ ਮੁਲਾਜ਼ਮਾਂ ਦੀ ਮਕਾਨ ਮਾਲਕ ਨੇ ਵੀਡੀਓ ਬਣਾਈ ਅਤੇ ਮੌਕੇ ਤੋਂ ਕਰਮਚਾਰੀਆਂ ਨੂੰ ਭਜਾ ਦਿੱਤਾ। ਜੀ ਹਾਂ, ਮੁਲਾਜ਼ਮਾਂ ਨੂੰ ਚੋਰ ਆਖਿਆ ਗਿਆ ਹੈ। ਬਿਜਲੀ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਪੁਲਿਸ ਕੋਲ ਦਰਜ ਜਿਹੜੀ ਸ਼ਿਕਾਇਤ ਕਰਵਾਈ, ਉਸ ਤੋਂ ਬਾਅਦ ਕਿਹਾ, ਅਸੀਂ ਤਾਂ ਅਫਸਰਾਂ ਦੇ ਹੁਕਮ ਮੁਤਾਬਕ ਚੱਲ ਰਹੇ ਹਾਂ। ਖਰਾਬ ਮੀਟਰਾਂ ਦੀ ਜਗ੍ਹਾ ਨਵੇਂ ਪ੍ਰੀਪੇਡ ਮੀਟਰ ਲਗਾਉਣ ਗਏ ਸੀ, ਸਾਨੂੰ ਗਲਤ ਬੋਲਿਆ, ਬੇਇੱਜ਼ਤ ਕੀਤਾ ਤੇ ਸਾਡੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀ ਗਈ ਤੇ ਵਾਇਰਲ ਕੀਤੀ ਗਈ। ਬਿਜਲੀ ਮੁਲਾਜ਼ਮਾਂ ਨੇ ਇਨਸਾਫ ਮੰਗਿਆ। ਡੀਐਸਪੀ ਭਵਾਨੀਗੜ੍ਹ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਹ ਕੱਲ੍ਹ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਅਸੀਂ ਜਿਹੜੇ ਮੱਚੇ ਹੋਏ ਮੀਟਰ ਨੇ ਜੀ, ਉਹ ਹਦਾਇਤਾਂ ਅਨੁਸਾਰ ਚੇਂਜ ਕਰਨ ਗਏ ਤੇ ਉੱਥੇ ਇੱਕ ਬੰਦਾ ਆਇਆ, ਉਹਦਾ ਕੋਈ ਉਹ ਬਕਸੇ ਜਦੋਂ ਅਸੀਂ ਬਕਸਾ ਖੋਲ੍ਹਿਆ, ਕੋਈ ਮੀਟਰ ਨਹੀਂ ਸੀ ਉਹਦਾ, ਕੁਛ ਨਹੀਂ ਸੀਗਾ। ਉਹਨੇ ਆਉਣ ਸਾਰ ਬਹੁਤ ਮੰਦਾ ਬੋਲਿਆ ਉਹ ਸਾਨੂੰ, ਸਾਡੇ ਮੁਲਾਜ਼ਮਾਂ ਨੂੰ, ਦੂਜਿਆਂ ਨੂੰ, ਤੇ ਸਾਡੇ ਗੱਲ ਵੀਡੀਓ ਬਣਾ ਕੇ ਪਾਉਣ ਲੱਗ ਗਿਆ ਵੀ ਚੋਰ ਆ ਗਏ, ਮੀਟਰ ਬਦਲਣ ਵਾਲੇ ਚੋਰ ਆ ਗਏ। ਇਹ 'ਚ ਇਹੋ ਜਿਹੀ ਕੋਈ ਗੱਲ ਨਹੀਂ ਵੀ ਚੋਰ ਵਾਲੀ ਸਾਡੇ ਵੱਲੋਂ। ਤੇ ਅਸੀਂ ਜੋ ਮੀਟਰ ਮੱਚੇ ਹੋਏ ਨੇ, ਅਸੀਂ ਉਹੀ ਬਦਲਣ ਗਏ ਤੇ ਜੀ। ਉਹਨੇ ਬੰਦੇ ਨੇ ਕੱਲ੍ਹ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ ਆ, ਸਾਡੇ ਮੁਲਾਜ਼ਮਾਂ ਨਾਲ, ਸਾਰਿਆਂ ਨਾਲ ਜੀ। ਪ੍ਰਸ਼ਾਸਨ ਨੂੰ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਉਹ ਬੰਦਿਆਂ ਤੇ ਜੀ, ਜਿਹੜਿਆਂ ਨੇ ਹਾਂ ਸਾਡੇ ਨਾਲ ਬਦਤਮੀਜ਼ੀ ਕੀਤੀ ਹੈ ਜੀ।
ਜੀ, ਇਸ ਗੱਲ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਕੋਲ, ਪੁਲਿਸ ਕੋਲ ਪਹੁੰਚ ਕੀਤੀ ਹੈ?
ਪਹੁੰਚ ਕਰ ਰਹੇ ਨੇ, ਅਸੀਂ ਅਰਜ਼ੀ ਦਵਾ ਰਹੇ ਜੀ ਐਸਡੀਓ ਸਾਹਿਬ ਤੋਂ।
ਮੈਂ ਰਜਿੰਦਰ ਸਿੰਘ, ITI employee association ਉਹਦਾ ਉਰੇ ਸਬ ਡਿਵੀਜ਼ਨ ਦਾ ਪ੍ਰਧਾਨ ਆ। ਤੇ ਜਿਵੇਂ ਸਾਡੇ ਸਾਥੀ ਨੇ ਦੱਸਿਆ ਵੀ ਕੱਲ੍ਹ ਸਾਡੇ ਸਾਥੀ ਸੀ ਜਿਹੜੇ ਸਾਡੇ ਐਕਸਨ ਸਾਹਿਬ ਤੇ ਐਸਡੀਓ ਸਾਹਿਬ ਦੀ ਹਦਾਇਤਾਂ ਮੁਤਾਬਕ ਜਿਹੜੇ ਡਿਫੈਕਟਡ ਮੀਟਰ ਨੇ ਜਾਂ ਬਰੰਟ ਮੀਟਰ ਨੇ, ਉਹਨਾਂ ਨੂੰ ਚੇਂਜ ਕਰਨ ਵਾਸਤੇ ਜਿਹੜੇ ਸਾਡੇ ਮਤਲਬ ਮੁਲਾਜ਼ਮ ਸੀ ਉਹ ਮੀਟਰ ਲਾਉਣ ਗਏ ਤੇ ਉਹਨਾਂ ਨਾਲ ਗਾਲੀ ਗਲੋਚ ਕੀਤੀ, ਉਹਨਾਂ ਨੂੰ ਮੰਦਾ ਚੰਗਾ ਬੋਲਿਆ ਤੇ ਧਮਕੀ ਦਿੱਤੀ ਵੀ ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਮਾਰੋ, ਇਹ ਚੋਰ ਨੇ। ਤੇ ਅਸੀਂ ਤੁਹਾਡੇ ਮੀਡੀਆ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਔਰ ਤੁਹਾਡੀ ਸਪੋਰਟ ਚਾਹੁੰਦੇ ਹਾਂ ਵੀ ਜਿਹੜੇ ਉਹ ਇਹੋ ਜਿਹੇ ਜਿਹੜੇ ਅਨਸਰ ਨੇ, ਜਿਹੜੇ ਸਾਡੇ ਮੁਲਾਜ਼ਮਾਂ ਦੇ ਕੰਮ ਕਰਨ ਵਿੱਚ ਵਿਘਨ ਪਾ ਰਹੇ ਨੇ, ਤੇ ਉਹਨਾਂ ਦੇ ਨੱਥ ਪਾਈ ਜਾਵੇ ਤੇ ਉਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਅਸੀਂ ਸਾਹਿਬ ਨਾਲ ਗੱਲ ਕੀਤੀ ਹੈ ਜੀ ਤੇ ਅਸੀਂ ਥਾਣੇ ਨੇੜੇ ਉਹਦੀ ਆਪਣੀ ਜਿਹੜੀ ਹੈ ਰਿਪੋਰਟ, ਉਹਦੇ ਖਿਲਾਫ ਅਸੀਂ FIR ਦਰਜ ਕਰਾਵਾਂਗੇ। ਤੇ ਜਿਹੜੇ ਸਾਡੇ ਸਾਥੀ ਇੱਕ ਦੋ ਜਾਂਦੇ ਨੇ, ਬਿਲਕੁਲ ਸਾਨੂੰ ਡਰ ਹੈ ਇਹ ਚੀਜ਼ ਦਾ ਵੀ ਕੱਲ੍ਹ ਨੂੰ ਕੋਈ ਮਾੜਾ ਅਨਸਰ ਇਸ ਤਰ੍ਹਾਂ ਸ਼ਰਾਬ ਪੀ ਕੇ ਜਾਂ ਕੋਈ ਨਸ਼ਾ ਪੱਤਾ ਕਰਕੇ ਸਾਡੇ ਕਿਸੇ ਮੁਲਾਜ਼ਮ ਦੇ ਸੱਟੋ ਜਿਹੜਾ ਮਾਰ ਸਕਦਾ ਤੇ ਸਾਨੂੰ ਬਿਲਕੁਲ ਉਹਦਾ ਡਰ ਹੈ ਇਹ ਚੀਜ਼ ਦਾ। ਜਿਹੜੇ ਸਮਾਰਟ ਮੀਟਰ ਨੇ, ਇਹ ਸਿਰਫ ਡਿਫੈਕਟਡ ਹੀ ਵਰਤ ਰਹੇ, ਬਦਲ ਰਹੇ ਆ, ਜਿਹੜੇ ਬਰੰਟ ਜਾਂ ਸੜੇ ਹੋਏ ਨੇ, ਤੇ ਅਦਰਵਾਈਜ਼ ਐਸੇ ਕੋਈ ਮੀਟਰ ਨਹੀਂ ਜਿਹੜੇ ਅਸੀਂ ਬਦਲ ਰਹੇ ਹਾਂ। ਤੇ ਜਿਹੜੇ ਡਿਫੈਕਟ ਨੇ ਸਿਰਫ ਉਹੀ ਬਦਲ ਰਹੇ, ਕਿਉਂਕਿ ਮਹਿਕਮੇ ਨੂੰ ਹਦਾਇਤਾਂ ਨੇ, ਕਿਉਂਕਿ ਸਾਨੂੰ ਉਹਦੀ ਜਿਹੜੀ ਯੂਨਿਟਾਂ ਦਾ ਜਿਹੜਾ ਉਹ ਮਤਲਬ ਨਹੀਂ ਵੀ ਪਤਾ ਚੱਲਦਾ, ਐਵਰੇਜ ਬਿੱਲ ਲੋਕਾਂ ਨੂੰ ਜਿਹੜੇ ਨੇ ਉਹ ਆ ਰਹੇ ਨੇ ਵੱਧ, ਤੇ ਇਸ ਕਰਕੇ ਜਿਹੜੇ ਸੜੇ ਮੀਟਰ ਨੇ ਉਹੀ ਚੇਂਜ ਕਰ ਰਹੇ ਹਾਂ।
ਜੀ।
ਸਾਡੇ ਕੋਲ ਇੱਕ ਬਿਜਲੀ ਬੋਰਡ ਵੱਲੋਂ ਇੱਕ ਕੰਪਲੇਂਟ ਆਈ ਹੈ, ਜਿਹਦੇ ਵਿੱਚ ਇੱਕ ਬੰਟੀ ਬ੍ਰੈਲਰ ਵਾਸੀ ਜੀਤਾ ਨਗਰ ਦਾ ਵਿਅਕਤੀ ਹੈ, ਜਿਨ੍ਹਾਂ ਕਿ ਬਿਜਲੀ ਬੋਰਡ ਦੇ ਮੁਲਾਜ਼ਮ ਉੱਥੇ ਕੋਈ ਨਵੇਂ ਮੀਟਰ ਦੇ ਸੰਬੰਧ ਵਿੱਚ ਉੱਥੇ ਮੌਕੇ ਤੇ ਗਏ ਸੀ ਤੇ ਉਹਨਾਂ ਦੇ ਨਾਲ ਮਤਲਬ ਕਾਫੀ ਉਹਨੇ ਮਿਸਬਿਹੇਵ ਕੀਤਾ। ਉਹਦੇ ਸੰਬੰਧੀ ਸਾਡੇ ਕੋਲ ਇੱਕ ਕੰਪਲੇਂਟ ਦੇ ਕੇ ਗਏ ਨੇ। ਅਸੀਂ ਉਹ ਸਾਰੇ ਫੈਕਟਸ ਚੈੱਕ ਕਰਕੇ ਜੋ ਕਾਨੂੰਨ ਮੁਤਾਬਕ ਜਿਹੜੀ ਇਹਦੀ ਕਾਰਵਾਈ ਬਣਦੀ ਹੋਊਗੀ, ਉਹ ਅਸੀਂ ਉਹਨੂੰ।